ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਣੀ ਪੰਜਾਬ ਜੀਕੇ ਦੀ ਦੂਸਰੀ ਕਲਾਸ ਹੈ ਤੇ ਆਪਣੀ ਪੰਜਾਬ ਦੀ ਜੀਓਗ੍ਰਾਫੀ ਚੱਲ ਰਹੀ ਹੈ। ਸੋ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀ ਭੂਗੋਲਿਕ ਬਣਤਰ, ਮਤਲਬ ਜੀਓਗ੍ਰਾਫੀਕਲ ਸਟਰਕਚਰ ਦੀ। ਸੋ ਸਭ ਤੋਂ ਪਹਿਲਾਂ ਅਗਰ ਜੇਕਰ ਆਪਾਂ ਗੱਲ ਕਰੀਏ ਪੰਜਾਬ ਦਾ ਜਿਹੜਾ ਟੋਟਲ ਏਰੀਆ ਕਿੰਨਾ ਹੈ, ਮਤਲਬ ਕੁੱਲ ਖੇਤਰਫਲ ਕਿੰਨਾ ਹੈ ਪੰਜਾਬ ਦਾ, ਤਾਂ ਇਹ ਹੈ ਜੀ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ। ਪੰਜਾਬ ਦਾ ਕੁੱਲ ਖੇਤਰਫਲ ਹੈ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ। ਠੀਕ ਹੈ ਜੀ, ਇਹ ਤੁਸੀਂ ਧਿਆਨ ਰੱਖਣਾ, ਪੇਪਰ 'ਚ ਸਿੱਧਾ ਸਿੱਧਾ ਕੁਐਸਚਨ ਪੁੱਛਦੇ ਆ, ਪੰਜਾਬ ਦਾ ਕੁੱਲ ਖੇਤਰਫਲ ਕਿੰਨਾ ਹੈ, ਤਾਂ ਇਸ ਦਾ ਆਨਸਰ ਹੈ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ। ਜਿਹੜਾ ਪੇਂਡੂ ਏਰੀਆ ਹੈਗਾ, ਮਤਲਬ ਪਿੰਡਾਂ ਵਾਲਾ ਏਰੀਆ ਹੈਗਾ, ਉਹ ਹੈਗਾ ਅੜਤਾਲੀ ਹਜ਼ਾਰ ਦੋ ਸੌ ਪੈਂਹਠ ਵਰਗ ਕਿਲੋਮੀਟਰ। ਅੜਤਾਲੀ ਹਜ਼ਾਰ ਦੋ ਸੌ ਪੈਂਹਠ ਵਰਗ ਕਿਲੋਮੀਟਰ, ਮਤਲਬ ਲਗਭਗ ਛਿਆਨਵੇਂ ਪਰਸੈਂਟ ਹੈ ਜਿਹੜਾ ਉਹ ਪੇਂਡੂ ਖੇਤਰ ਹੈ। ਤੇ ਜੇਕਰ ਆਪਾਂ ਗੱਲ ਕਰੀਏ ਸ਼ਹਿਰੀ ਖੇਤਰ ਦੀ, ਤਾਂ ਉਹ ਹੈ ਦੋ ਹਜ਼ਾਰ ਸਤਾਨਵੇਂ ਵਰਗ ਕਿਲੋਮੀਟਰ, ਮਤਲਬ ਲਗਭਗ ਚਾਰ ਪਰਸੈਂਟ ਦੇ ਬਰਾਬਰ ਹੋ ਜੂਗਾ ਇਹ, ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅਕਸ਼ਾਂਸ਼ ਤੇ ਲੰਬਕਾਰ ਦੀ। ਠੀਕ ਹੈ, ਅਕਸ਼ਾਂਸ਼, ਲੰਬਕਾਰ, ਲੰਬਕਾਰ ਨੂੰ ਅਗਰ ਆਪਾਂ ਗੱਲ ਕਰੀਏ, ਇਸ ਨੂੰ ਦੇਸ਼ਾਂਤਰ ਵੀ ਕਹਿ ਦਿੰਦੇ ਹੈ। ਠੀਕ ਹੈ ਜੀ, ਅਕਸ਼ਾਂਸ਼ ਅਗਰ ਵੈਸੇ ਆਪਾਂ ਗੱਲ ਕਰੀਏ ਅਕਸ਼ਾਂਸ਼ ਤੇ ਦੇਸ਼ਾਂਤਰ ਦੀ, ਤਾਂ ਇਹ ਬਹੁਤ ਕਾਫੀ ਲੰਬਾ ਟੋਪਿਕ ਹੋ ਜਾਂਦਾ ਹੈ, ਤਾਂ ਬਾਕੀ ਬਸ ਤੁਸੀਂ ਇੰਨਾ ਯਾਦ ਰੱਖਿਓ ਵੀ ਪੰਜਾਬ ਦਾ ਅਕਸ਼ਾਂਸ਼ ਕਿੰਨਾ ਹੈ ਤੇ ਦੇਸ਼ਾਂਤਰ ਜਾਂ ਲੰਬਕਾਰ ਕਿੰਨਾ ਹੈ। ਜੇਕਰ ਗੱਲ ਕਰੀਏ ਆਪਾਂ ਅਕਸ਼ਾਂਸ਼ ਦੀ, ਠੀਕ ਹੈ, ਤਾਂ ਪੰਜਾਬ ਦਾ ਅਕਸ਼ਾਂਸ਼ ਹੈ ਉਨੱਤੀ ਡਿਗਰੀ ਤੀਹ ਮਿੰਟ, ਉਨੱਤੀ ਡਿਗਰੀ ਤੀਹ ਮਿੰਟ ਉੱਤਰ ਤੋਂ ਲੈ ਕੇ ਬੱਤੀ ਡਿਗਰੀ ਬੱਤੀ ਮਿੰਟ ਉੱਤਰ ਅਕਸ਼ਾਂਸ਼। ਠੀਕ ਹੈ ਜੀ, ਇਹ ਹੈ ਪੰਜਾਬ ਦਾ ਅਕਸ਼ਾਂਸ਼, ਮਤਲਬ ਉਨੱਤੀ ਡਿਗਰੀ ਤੀਹ ਮਿੰਟ ਤੋਂ ਲੈ ਕੇ ਬੱਤੀ ਡਿਗਰੀ ਬੱਤੀ ਮਿੰਟ। ਠੀਕ ਹੈ ਜੀ, ਇਹ ਹੈ ਪੰਜਾਬ ਦਾ ਅਕਸ਼ਾਂਸ਼। ਤੇ ਜੇਕਰ ਆਪਾਂ ਗੱਲ ਕਰੀਏ ਲੰਬਕਾਰ ਦੀ, ਤਾਂ ਲੰਬਕਾਰ ਹੈ ਜੀ ਤਿਹੱਤਰ ਡਿਗਰੀ ਪਚਪਨ ਮਿੰਟ ਪੂਰਬ ਤੋਂ ਲੈ ਕੇ ਛਿਹੱਤਰ ਡਿਗਰੀ ਪੰਜਾਹ ਮਿੰਟ ਪੂਰਬ। ਠੀਕ ਹੈ ਜੀ, ਲੰਬਕਾਰ ਹੈ ਜਿਹੜਾ ਉਹ ਹੈ ਤਿਹੱਤਰ ਡਿਗਰੀ ਪਚਪਨ ਮਿੰਟ ਪੂਰਬ ਤੋਂ ਲੈ ਕੇ ਛਿਹੱਤਰ ਡਿਗਰੀ ਪੰਜਾਹ ਮਿੰਟ ਪੂਰਬ। ਮਤਲਬ ਜਿਹੜਾ ਅਕਸ਼ਾਂਸ਼ ਹੋਊਗਾ ਉਹ ਉਹਦੀ ਹਮੇਸ਼ਾ ਗੱਲ ਆਪਣੇ ਪੰਜਾਬ ਲਈ ਹੋਊਗੀ ਉੱਤਰੀ ਅਕਸ਼ਾਂਸ਼, ਤੇ ਜੇਕਰ ਗੱਲ ਗੱਲ ਹੋਊਗੀ ਲੰਬਕਾਰ ਜਾਂ ਦੇਸ਼ਾਂਤਰ ਦੀ, ਤਾਂ ਉਹ ਹੋਊਗੀ ਹਮੇਸ਼ਾ ਪੂਰਬੀ ਦੇਸ਼ਾਂਤਰ ਜਾਂ ਪੂਰਬੀ ਲੰਬਕਾਰ। ਠੀਕ ਹੈ ਜੀ, ਤਾਂ ਤੁਸੀਂ ਯਾਦ ਰੱਖਣਾ ਅਕਸ਼ਾਂਸ਼ ਹੈ ਜਿਹੜਾ ਉਹ ਉਨੱਤੀ ਤੀਹ ਤੋਂ ਲੈ ਕੇ ਬੱਤੀ ਬੱਤੀ, ਤੇ ਦੇਸ਼ਾਂਤਰ ਜਾਂ ਲੰਬਕਾਰ ਉਹ ਹੈ ਤਿਹੱਤਰ ਪਚਪਨ ਤੋਂ ਲੈ ਕੇ ਛਿਹੱਤਰ ਪੰਜਾਹ ਪੂਰਬ ਤੱਕ। ਠੀਕ ਹੈ ਜੀ, ਜੇਕਰ ਆਪਾਂ ਅੱਗੇ ਗੱਲ ਕਰੀਏ ਜੰਗਲੀ ਖੇਤਰ, ਮਤਲਬ ਪੰਜਾਬ ਦਾ ਫੋਰੈਸਟ ਏਰੀਆ ਕਿੰਨਾ ਹੈ, ਜੰਗਲੀ ਖੇਤਰ ਕਿੰਨਾ ਹੈ। ਠੀਕ ਹੈ, ਪੰਜਾਬ ਦਾ ਜਿਹੜਾ ਜੰਗਲੀ ਖੇਤਰ ਹੈ ਉਹ ਹੈ ਤਿੰਨ ਹਜ਼ਾਰ ਚੁਰਾਸੀ ਵਰਗ ਕਿਲੋਮੀਟਰ, ਤਿੰਨ ਹਜ਼ਾਰ ਚੁਰਾਸੀ ਵਰਗ ਕਿਲੋਮੀਟਰ। ਠੀਕ ਹੈ, ਜੇਕਰ ਗੱਲ ਕਰੀਏ ਉਚਾਈ ਦੀ, ਤਾਂ ਉਹ ਹੈ ਇੱਕ ਸੌ ਅੱਸੀ ਤੋਂ ਲੈ ਕੇ ਤਿੰਨ ਸੌ ਮੀਟਰ ਤੱਕ, ਠੀਕ ਹੈ, ਇੱਕ ਸੌ ਅੱਸੀ ਮੀਟਰ ਤੋਂ ਲੈ ਕੇ ਲਗਭਗ ਤਿੰਨ ਸੌ ਮੀਟਰ ਤੱਕ। ਤੇ ਜੇਕਰ ਆਪਾਂ ਗੱਲ ਕਰੀਏ ਪੰਜਾਬ 'ਚ ਔਸਤਨ ਵਰਖਾ ਕਿੰਨੀ ਹੁੰਦੀ ਹੈ, ਤਾਂ ਉਹ ਹੈ ਜੀ ਪੰਜ ਸੌ ਅਠਾਨਵੇਂ ਐਮ ਐਮ ਲਗਭਗ, ਠੀਕ ਹੈ, ਲਗਭਗ ਪੰਜ ਸੌ ਅਠਾਨਵੇਂ ਐਮ ਐਮ, ਠੀਕ ਹੈ ਜੀ। ਉਸ ਤੋਂ ਅੱਗੇ ਆਪਾਂ ਚੱਲਦੇ ਹਾਂ, ਪੰਜਾਬ ਦੀਆਂ ਡਿਵੀਜ਼ਨਾਂ ਕਿੰਨੀਆਂ ਹੈ। ਸੋ ਪੰਜਾਬ ਦੇ ਜਿਹੜੇ ਤੇਈ ਜ਼ਿਲ੍ਹੇ ਹੈਗੇ ਆ, ਠੀਕ ਹੈ ਜੀ, ਤੁਹਾਨੂੰ ਧਿਆਨ ਹੈ ਸਾਰਿਆਂ ਨੂੰ, ਪੰਜਾਬ 'ਚ ਟੋਟਲ ਤੇਈ ਜ਼ਿਲ੍ਹੇ ਹੈ। ਤਾਂ ਇਹਨਾਂ ਡਿਵੀਜ਼ਨਾਂ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ? ਠੀਕ ਹੈ ਜੀ, ਇਹਨਾਂ ਡ ਇਹਨਾਂ ਜ਼ਿਲ੍ਹਿਆਂ ਨੂੰ ਪੰਜ ਡਿਵੀਜ਼ਨਾਂ ਦੇ ਵਿੱਚ ਵੰਡਿਆ ਗਿਆ ਹੈ, ਠੀਕ ਹੈ, ਪੰਜ ਡਿਵੀਜ਼ਨਾਂ, ਜ਼ਿਲ੍ਹੇ ਤੇਈ, ਠੀਕ ਹੈ ਜੀ। ਆਪਾਂ ਅੱਗੇ ਗੱਲ ਕਰਾਂਗੇ ਡਿਵੀਜ਼ਨਾਂ ਕਿਹੜੀਆਂ ਕਿਹੜੀਆਂ ਹੈਗੀਆਂ, ਪਰ ਇੱਕ ਵਾਰ ਤੁਸੀਂ ਇੰਨਾ ਧਿਆਨ ਰੱਖੋ, ਪੰਜ ਡਿਵੀਜ਼ਨਾਂ, ਤੇਈ ਜ਼ਿਲ੍ਹੇ, ਠੀਕ ਹੈ। ਅਗਰ ਆਪਾਂ ਗੱਲ ਕਰੀਏ ਨਵੇਂ ਜ਼ਿਲ੍ਹੇ ਕਿਹੜੇ ਕਿਹੜੇ ਹੈ ਪੰਜਾਬ ਦੇ, ਲੇਟੈਸਟ ਜ਼ਿਲ੍ਹੇ ਕਿਹੜੇ ਕਿਹੜੇ ਹੈ, ਤਾਂ ਉਹ ਤਿੰਨ ਜ਼ਿਲ੍ਹੇ ਹੈਗੇ ਹੈ, ਪਠਾਨਕੋਟ, ਫਾਜ਼ਿਲਕਾ, ਇਹ ਦੋਵੇਂ ਇਕੱਠੇ ਬਣੇ ਸੀਗੇ। ਇਹਨਾਂ 'ਚ ਤੁਸੀਂ ਕਨਫਿਊਜ਼ ਨਾ ਹੋਇਓ ਬਈ ਇੱਕੀਵਾਂ ਜ਼ਿਲ੍ਹਾ ਕਿਹੜਾ ਹੈ, ਬਾਈਵਾਂ ਜ਼ਿਲ੍ਹਾ ਕਿਹੜਾ ਹੈ, ਠੀਕ ਹੈ, ਇਹ ਕੋਈ ਇੰਨੀ ਦਿੱਕਤ ਵਾਲੀ ਗੱਲ ਨਹੀਂ ਹੈ। ਸੋ ਇਹ ਤੁਸੀਂ ਧਿਆਨ ਰੱਖਿਓ, ਦੋ ਜ਼ਿਲ੍ਹੇ ਇਹ ਇਕੱਠੇ ਬਣੇ ਸੀ, ਪਠਾਨਕੋਟ ਅਤੇ ਫਾਜ਼ਿਲਕਾ। ਅਤੇ ਤੇਈਵਾਂ ਜਿਹੜਾ ਜ਼ਿਲ੍ਹਾ ਹੈਗਾ ਪੰਜਾਬ ਦਾ, ਉਹ ਹੈ ਮਲੇਰਕੋਟਲਾ, ਮਲੇਰਕੋਟਲਾ ਜੋ ਕਿ ਸੰਗਰੂਰ ਤੋਂ ਅਲੱਗ ਹੋਇਆ ਸੀਗਾ, ਠੀਕ ਹੈ ਜੀ। ਫਾਜ਼ਿਲਕਾ ਫਿਰੋਜ਼ਪੁਰ ਤੋਂ ਅੱਡ ਹੋਇਆ, ਪਠਾਨਕੋਟ ਗੁਰਦਾਸਪੁਰ ਤੋਂ ਅੱਡ ਹੋਇਆ, ਠੀਕ ਹੈ, ਇਹ ਤੁਸੀਂ ਧਿਆਨ ਰੱਖਣਾ ਹੈ। ਅੱਗੇ ਆਪਾਂ ਜੇਕਰ ਗੱਲ ਕਰੀਏ ਪੰਜਾਬ ਦੀਆਂ ਸਬ ਡਿਵੀਜ਼ਨਾਂ ਕਿੰਨੀਆਂ ਹੈ, ਸਬ ਡਿਵੀਜ਼ਨਾਂ ਜਾਂ ਜਿਸ ਨੂੰ ਤਹਿਸੀਲਾਂ ਵੀ ਕਹਿ ਦਿੰਦੇ ਹਾਂ ਆਪਾਂ, ਤਹਿਸੀਲਾਂ, ਤਾਂ ਉਹ ਹੈਗੀਆਂ ਜੀ ਪੰਜਾਬ 'ਚ ਲਗਭਗ ਇਕਾਨਵੇਂ ਤਹਿਸੀਲਾਂ ਹੈਗੀਆਂ, ਠੀਕ ਹੈ। ਜਿਹੜੀਆਂ ਲੇਟੈਸਟ ਤਹਿਸੀਲਾਂ ਹੈਗੀਆਂ ਉਹ ਕਿਹੜੀਆਂ ਕਿਹੜੀਆਂ, ਉਹ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖ ਲਿਓ, ਇੰਨਾ ਇੰਪੋਰਟੈਂਟ ਨਹੀਂ ਹੈਗਾ, ਪਰ ਫਿਰ ਵੀ ਥੋੜ੍ਹਾ ਜਿਹਾ ਤੁਸੀਂ ਧਿਆਨ ਰੱਖਿਓ ਵੀ ਨਵੀਆਂ ਜਿਹੜੀਆਂ ਹੈਗੀਆਂ ਉਹ ਕਿਹੜੀਆਂ ਕਿਹੜੀਆਂ। ਦਿੜਬਾ ਜ਼ਿਲ੍ਹਾ ਸੰਗਰੂਰ, ਮਜੀਠਾ ਜ਼ਿਲ੍ਹਾ ਅੰਮ੍ਰਿਤਸਰ, ਭਿੱਖੀਵਿੰਡ ਜ਼ਿਲ੍ਹਾ ਤਰਨਤਾਰਨ, ਮੋਰਿੰਡਾ ਜ਼ਿਲ੍ਹਾ ਰੂਪਨਗਰ, ਦੂਧਾ ਸਾਧਾਂ ਜ਼ਿਲ੍ਹਾ ਪਟਿਆਲਾ, ਕਲਾਨੌਰ ਜ਼ਿਲ੍ਹਾ ਗੁਰਦਾਸਪੁਰ, ਅਹਿਮਦਗੜ੍ਹ ਜ਼ਿਲ੍ਹਾ ਸੰਗਰੂਰ, ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ, ਦੀਨਾਨਗਰ ਜ਼ਿਲ੍ਹਾ ਗੁਰਦਾਸਪੁਰ। ਸੋ ਇਹ ਨ ਨਵੀਆਂ ਜਿਹੜੀਆਂ ਨੌ ਤਹਿਸੀਲਾਂ ਹੈਗੀਆਂ, ਇਹ ਉਹਨਾਂ ਬਾਰੇ ਆਪਾਂ ਗੱਲ ਕਰੀਏ। ਜੇਕਰ ਆਪਾਂ ਗੱਲ ਕਰੀਏ ਰਾਜ ਵਿਧਾਨ ਸਭਾ ਦੀ, ਤਾਂ ਇਹ ਇੱਕ ਸਦਨੀ ਹੈਗੀ ਹੈ, ਠੀਕ ਹੈ, ਇੱਕ ਸਦਨ ਹੈਗਾ ਰਾਜ ਵਿਧਾਨ ਸਭਾ ਦਾ। ਉਸ ਤੋਂ ਅੱਗੇ ਗੱਲ ਕਰੀਏ ਅਗਰ ਆਪਾਂ ਸਬ ਤਹਿਸੀਲਾਂ ਕਿੰਨੀਆਂ, ਤਾਂ ਸਬ ਤਹਿਸੀਲਾਂ ਦੀ ਗਿਣਤੀ ਹੈਗੀ ਹੈ ਜੀ ਇਕਾ ਇਕਿਆਸੀ, ਏਟੀ ਵਨ, ਇਕਿਆਸੀ ਸਬ ਤਹਿਸੀਲਾਂ, ਡੇਢ ਸੌ ਬਲਾਕ ਹੈਗਾ ਜੀ ਪੰਜਾਬ ਦੇ ਵਿੱਚ, ਠੀਕ ਹੈ। ਜੇਕਰ ਆਪਾਂ ਗੱਲ ਕਰੀਏ ਕਸਬੇ, ਟਾਊਨ ਹੈਗੇ ਆ ਜਿਹੜੇ, ਜਿਨ੍ਹਾਂ ਦੀ ਆਬਾਦੀ ਮਤਲਬ ਇੱਕ ਲੱਖ ਪਲੱਸ ਹੈਗੀ ਹੈ, ਉਹ ਕਿੰਨੇ ਹੈ? ਤਾਂ ਉਹ ਤੁਸੀਂ ਯਾਦ ਰੱਖਣਾ ਇੱਕ ਸੌ ਤਰਤਾਲੀ, ਵਨ ਫੋਰ ਥਰੀ, ਇੱਕ ਸੌ ਤਰਤਾਲੀ ਕਸਬੇ ਪੰਜਾਬ 'ਚ ਇਹੋ ਜਿਹੇ ਹੈ ਜਿਨ੍ਹਾਂ ਦੀ ਆਬਾਦੀ ਇੱਕ ਲੱਖ ਤੋਂ ਵੱਧ ਹੈ। ਚੁਹੱਤਰ ਸ਼ਹਿਰ ਅਤੇ ਜਿਹੜੇ ਪਿੰਡ ਪਿੰਡਾਂ ਦੀ ਗਿਣਤੀ ਹੈਗੀ ਹੈ ਉਹ ਹੈ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ, ਠੀਕ ਹੈ, ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡ ਹੈ ਜੀ ਪੰਜਾਬ 'ਚ, ਇਹ ਤੁਸੀਂ ਧਿਆਨ ਰੱਖਣਾ।
ਅਗਲਾ ਕੁਐਸਚਨ ਅਗਲਾ ਹੈਗਾ ਜੀ ਜ਼ਿਲ੍ਹਾ ਪਰਿਸ਼ਦਾਂ। ਤੁਹਾਨੂੰ ਧਿਆਨ ਹੈ ਜ਼ਿਲ੍ਹੇ ਕਿੰਨੇ ਆ ਪੰਜਾਬ 'ਚ? ਤੇਈ। ਤਾਂ ਓਬਵੀਅਸਲੀ ਗੱਲ ਹੈ ਬਈ ਜ਼ਿਲ੍ਹਾ ਪਰਿਸ਼ਦਾਂ ਦੀ ਗਿਣਤੀ ਉਹ ਵੀ ਤੇਈ ਹੀ ਹੋਊਗੀ, ਠੀਕ ਹੈ। ਜਿਹੜੀਆਂ ਮਿਊਨਸੀਪਲ ਕਮੇਟੀਆਂ ਹੈਗੀਆਂ, ਉਹ ਹੈਗੀਆਂ ਜੀ ਇੱਕ ਸੌ ਸਤਾਹਠ, ਇੱਕ ਸੌ ਸਤਾਹਠ ਮਿਊਨਸੀਪਲ ਕਮੇਟੀਆਂ। ਨਗਰ ਸੁਧਾਰ ਟਰਸਟ ਉਹ ਹੈਗੀ ਹੈ ਜੀ ਅਠਾਈ, ਅਠਾਈ ਨਗਰ ਸੁਧਾਰ ਟਰਸਟ। ਹਾਂਜੀ, ਇਹ ਤੁਸੀਂ ਧਿਆਨ ਰੱਖਣਾ ਹੈ। ਪੰਜਾਬ 'ਚ ਜੇਕਰ ਆਪਾਂ ਗੱਲ ਕਰੀਏ ਨਗਰ ਨਿਗਮ ਦੀ, ਉਹ ਕਿੰਨੇ ਹੈ? ਤਾਂ ਪੰਜਾਬ 'ਚ ਨਗਰ ਨਿਗਮ ਹੈਗੇ ਤੇਰ੍ਹਾਂ। ਉਹ ਕਿਹੜੇ ਕਿਹੜੇ? ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਬਠਿੰਡਾ, ਮੋਹਾਲੀ, ਫਗਵਾੜਾ, ਪਠਾਨਕੋਟ, ਮੋਗਾ, ਹੁਸ਼ਿਆਰਪੁਰ, ਬਟਾਲਾ, ਕਪੂਰਥਲਾ ਅਤੇ ਅਬੋਹਰ। ਠੀਕ ਹੈ ਜੀ, ਇਹ ਪੰਜਾਬ ਦੇ ਤੇਰ੍ਹਾਂ ਨਗਰ ਨਿਗਮ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਲੋਕ ਸਭਾ ਹਲਕੇ ਕਿੰਨੇ ਹੈ। ਲੋਕ ਸਭਾ ਹਲਕੇ ਪੰਜਾਬ ਦੇ, ਮਤਲਬ ਮੈਂਬਰ ਆਫ ਪਾਰਲੀਮੈਂਟ ਜਿਹੜਾ ਹੈਗਾ, ਲੋਕ ਸਭਾ ਦਾ ਹਲਕਾ ਹੈਗਾ ਜਿਹੜਾ, ਉਹ ਕਿੰਨੇ ਹੈ? ਤਾਂ ਉਹ ਹੈ ਜੀ ਤੇਰ੍ਹਾਂ ਹਲਕੇ ਹੈ ਪੰਜਾਬ 'ਚ ਲੋਕ ਸਭਾ ਦੇ। ਉਹੀ ਅਗਰ ਆਪਾਂ ਜੇਕਰ ਗੱਲ ਕਰੀਏ ਰਾਜ ਸਭਾ ਹਲਕੇ ਕਿੰਨੇ ਹੈ, ਤਾਂ ਉਹ ਹੈ ਜੀ ਸੱਤ। ਲੋਕ ਸਭਾ ਹਲਕੇ ਤੇਰ੍ਹਾਂ, ਰਾਜ ਸਭਾ ਹਲਕੇ ਸੱਤ, ਠੀਕ ਹੈ। ਜੇਕਰ ਆਪਾਂ ਗੱਲ ਕਰੀਏ ਵਿਧਾਨ ਸਭਾ ਹਲਕੇ ਦੀ, ਮਤਲਬ ਪੰਜਾਬ 'ਚ ਵਿਧਾਨ ਸਭਾ ਦੀਆਂ ਕਿੰਨੀਆਂ ਸੀਟਾਂ, ਤਾਂ ਉਹ ਹੈ ਜੀ ਇੱਕ ਸੌ ਸਤਾਰਾਂ। ਠੀਕ ਹੈ ਜੀ। ਆਹ ਤਿੰਨੇ ਕੁਐਸਚਨ ਬੜੇ ਇੰਪੋਰਟੈਂਟ ਹੈ। ਲੋਕ ਸਭਾ ਹਲਕੇ ਤੇਰ੍ਹਾਂ, ਰਾਜ ਸਭਾ ਹਲਕੇ ਸੱਤ ਤੇ ਵਿਧਾਨ ਸਭਾ ਹਲਕੇ ਇੱਕ ਸੌ ਸਤਾਰਾਂ। ਠੀਕ ਹੈ ਜੀ। ਸੋ ਅੱਜ ਲਈ ਇੰਨਾ ਹੀ। ਧੰਨਵਾਦ ਦੋਸਤੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।